ਅਮਰੀਕੀ ਰਾਸ਼ਟਰਪਤੀ donald trump ਨੇ ਇੱਕ ਨਵਾਂ ਵੱਡਾ ਐਲਾਨ ਕਰ ਦਿੱਤਾ ਹੈ। ਟਰੰਪ ਨੇ ਗੋਲਡ ਕਾਰਡ visa ਪ੍ਰੋਗਰਾਮ ਸ਼ੁਰੂ ਕਰ ਦਿੱਤਾ ਹੈ। ਇਸ ਕਾਰਡ ਦੀ ਕੀਮਤ 1 ਬਿਲੀਅਨ ਡਾਲਰ ਹੈ, ਜੋ ਲਗਭਗ 9 ਕਰੋੜ ਰੁਪਏ ਰੱਖੀ ਗਈ ਹੈ ਅਤੇ ਇਸ ਨੂੰ ਅਮਰੀਕਾ ਨਾਗਰਿਕਤਾ ਵੱਲ ਜਾਣ ਦਾ ਸਭ ਤੋਂ ਤੇਜ਼ ਰਸਤਾ ਮੰਨਿਆ ਜਾ ਰਿਹਾ ਹੈ। ਟਰੰਪ ਦੇ ਮੁਤਾਬਕ ਇਸ ਕਾਰਡ ਜ਼ਰੀਏ ਨਿਵੇਸ਼ਕ ਅਮਰੀਕਾ ਵਿੱਚ ਲੰਬਾ ਸਮਾਂ ਰਹਿ ਸਕਣਗੇ, ਪੜ੍ਹ ਸਕਣਗੇ, ਕੰਮ ਕਰ ਸਕਣਗੇ ਅਤੇ ਅੱਗੇ ਚੱਲ ਕੇ ਨਾਗਰਿਕਤਾ ਵੀ ਹਾਸਲ ਕਰ ਸਕਣਗੇ। ਕਾਰਡ ਲਾਂਚ ਹੁੰਦੇ ਹੀ ਟਰੰਪ ਨੇ ਕਿਹਾ ਹੈ ਕਿ ਇਸ ਸਕੀਮ ਨਾਲ ਅਮਰੀਕੀ ਸਰਕਾਰ ਦੇ ਖਜ਼ਾਨੇ ਵਿੱਚ ਅਰਬਾਂ ਡਾਲਰ ਦੀ ਆਮਦ ਆਵੇਗੀ। ਦੁਨੀਆ ਭਰ ਤੋਂ ਹਾਈ ਨੈਟਵਰਥ ਇਨਵੈਸਟਰ ਅਮਰੀਕਾ ਆਉਣਗੇ। ਪਹਿਲਾਂ ਇਸ ਕਾਰਡ ਦੀ ਕੀਮਤ 5 ਮਿਲੀਅਨ ਡਾਲਰ ਸੀ, ਪਰ ਹੁਣ ਇਸ ਨੂੰ ਘਟਾ ਕੇ 1 ਮਿਲੀਅਨ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਇਹ ਪ੍ਰੋਗਰਾਮ ਹੋਰ ਵੀ ਆਕਰਸ਼ਕ ਬਣ ਚੁੱਕਿਆ ਹੈ। ਭਾਰਤੀਆਂ ਲਈ ਇਹ ਕਾਰਡ ਇੱਕ ਵੱਡੀ ਖੁਸ਼ਖਬਰੀ ਵਜੋਂ ਜਾਣਿਆ ਜਾ ਸਕਦਾ ਹੈ, ਕਿਉਂਕਿ ਗ੍ਰੀਨ ਕਾਰਡ ਲਈ ਭਾਰਤੀਆਂ ਨੂੰ 10 ਤੋਂ 15 ਸਾਲ ਤੱਕ ਉਡੀਕ ਕਰਨੀ ਪੈਂਦੀ ਸੀ, ਪਰ ਗੋਲਡ ਕਾਰਡ ਵਿੱਚ ਕਾਗਜ਼ੀ ਘੱਟ ਕਾਰਵਾਈ ਹੁੰਦੀ ਹੈ, ਉਡੀਕ ਸਮਾਂ ਘੱਟ ਹੁੰਦਾ ਹੈ ਅਤੇ ਪ੍ਰੋਸੈਸ ਤੇਜ਼ ਹੁੰਦਾ ਹੈ। ਟਰੰਪ ਨੇ ਦਾਅਵਾ ਕੀਤਾ ਹੈ ਕਿ ਕਦਮ ਅਮਰੀਕਾ ਵਿੱਚ ਨਿਵੇਸ਼, ਰੋਜ਼ਗਾਰ ਅਤੇ ਆਰਥਿਕ ਮਜ਼ਬੂਤੀ ਲਿਆਵੇਗਾ। ਹਾਲਾਂਕਿ ਵਿਰੋਧੀਆਂ ਨੇ ਇਸ ਨੂੰ ਨਾਗਰਿਕਤਾ ਵੇਚਣ ਵਾਲਾ ਫੈਸਲਾ ਕਿਹਾ, ਪਰ ਟਰੰਪ ਨੇ ਇਸ ਨੂੰ ਭਵਿੱਖ ਲਈ ਫਾਇਦੇਮੰਦ ਕਰਾਰ ਦਿੱਤਾ ਹੈ। ਇਸ ਸਮੇਂ ਇਹ ਪ੍ਰੋਗਰਾਮ ਹਾਈ ਨੈਟਵਰਥ ਭਾਰਤੀ ਪਰਿਵਾਰਾਂ ਅਤੇ ਇਨਵੈਸਟਰਾਂ ਲਈ ਇੱਕ ਵੱਡਾ ਮੌਕਾ ਬਣ ਚੁੱਕਿਆ ਹੈ।